ਅੱਧੀ ਰਾਤ ਨੂੰ ਪੰਜਾਬ ਦੇ ਵਿੱਚ ਆਏ ਝੱਖੜ ਦੇ ਨਾਲ ਦੇਖੋ ਕਿਵੇਂ ਲੱਗੀ ਅੱਗ। ਸੱਤ ਪਿੰਡਾਂ ਦੇ ਵਿੱਚ ਵੇਖੋ ਅੱਗ ਦਾ ਤਾਂਡਵ। ਇੱਕ ਤੋਂ ਬਾਅਦ ਇੱਕ ਪਿੰਡ ਦੇ ਵਿੱਚ ਵੱਧਦੀ ਗਈ ਅੱਗ, ਨਹੀਂ ਦੇਖ ਹੁੰਦੀ ਅਜਿਹੀ ਤਬਾਹੀ। ਤੁਸੀਂ ਵੀ ਦੇਖੋ ਇਹ ਲਾਈਵ ਤਸਵੀਰਾਂ ਤੇ ਇਸ ਵੀਡੀਓ ਨੂੰ ਸ਼ੇਅਰ ਵੀ ਕਰੋ। ਇਸ ਬਾਰੇ ਆਪਣੇ ਵਿਚਾਰ ਵੀ ਜ਼ਰੂਰ ਦਿਓ। ਤੁਸੀਂ ਵੀ ਦੱਸੋ ਕਿ ਤੁਹਾਡੇ ਇਲਾਕੇ ਦਾ ਕੀ ਹਾਲ ਰਿਹਾ। ਦੱਸ ਦਈਏ ਕਿ ਅੱਧੀ ਰਾਤ ਨੂੰ ਤੇਜ਼ ਹਨੇਰ ਝੱਖੜ ਦੇ ਕਾਰਨ ਮਮਦੋਟ ਇਲਾਕੇ ਦੇ ਪਿੰਡਾਂ ਦੇ ਵਿੱਚ ਅੱਗ ਲੱਗੀ ਹੈ। ਖੇਤਾਂ ਦੀ ਨਾੜ ਨੂੰ ਇਹ ਭਿਆਨਕ ਅੱਗ ਨੇ ਆਪਣੀ ਲਪੇਟ ਦੇ ਵਿੱਚ ਲਿਆ, ਜਿਸ ਤੋਂ ਬਾਅਦ ਇੱਕ ਤੋਂ ਇੱਕ ਖੇਤਾਂ ਦੇ ਵਿੱਚ ਇਹ ਅੱਗ ਫੈਲਦੀ ਗਈ ਹੈ। ਅੱਗ ਦਾ ਪ੍ਰਕੋਪ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਇੱਕਦਮ ਭਿਆਨਕ ਲਪਟਾਂ ਨਿਕਲਦੀਆਂ ਨੇ, ਜਿਸ ਕਾਰਨ ਹਨੇਰ ਝੱਖੜ ਦੀ ਵਜ੍ਹਾ ਨਾਲ ਅੱਗ ਇੱਕਦਮ ਭੜਕ ਉੱਠੀ ਹੈ ਤੇ ਲਗਭਗ ਪੰਜ ਤੋਂ ਛੇ ਪਿੰਡਾਂ ਨੂੰ ਆਪਣੀ ਲਪੇਟ ਦੇ ਵਿੱਚ ਲਿਆ। ਸਭ ਤੋਂ ਵੱਡੀ ਖੁਸ਼ਕਿਸਮਤੀ ਇਹ ਰਹੀ ਕਿ ਅੱਗ ਪਿੰਡਾਂ ਦੇ ਅੰਦਰ ਜਾਂ ਘਰਾਂ ਤੱਕ ਨਹੀਂ ਪਹੁੰਚ ਸਕੀ। ਭਿਆਨਕ ਲਪਟਾਂ ਨੂੰ ਦੇਖ ਕੇ ਲੋਕਾਂ ਦੇ ਵਿੱਚ ਸਹਿਮ ਬਹੁਤ ਜ਼ਿਆਦਾ ਫੈਲ ਗਿਆ ਸੀ।